ਦੇਸ਼ ਭਰ ਦੇ ਵਿੱਚ ਸਟੀਲ ਦੀਆਂ ਵਧੀਆਂ ਹੋਈਆਂ ਕੀਮਤਾਂ ਤੇ ਦੂਜੇ ਪਾਸੇ ਚਾਈਨਾ ਦੀ ਮਾਰ ਕਰਕੇ ਲੁਧਿਆਣਾ ਸਾਈਕਲ Industry ਨੂੰ ਕਿੰਨਾ ਕੁ ਅਸਰ ਪੈ ਰਿਹਾ, ਕਿਉਂਕਿ ਸਾਈਕਲ Industry ਲੁਧਿਆਣੇ ਦੀ ਜਿਹੜੀ ਸਾਈਕਲ ਬਣਾਉਣ ਦੇ ਵਿੱਚ ਕਾਫੀ ਮਸ਼ਹੂਰ ਹੈ। ਸਾਡੇ ਨਾਲ ਯੂਨਾਈਟਿਡ ਸਾਈਕਲ ਦੇ ਸੀਨੀਅਰ ਵਾਈਸ ਪ੍ਰਧਾਨ ਅਵਤਾਰ ਸਿੰਘ ਭੋਗਲ ਸਾਡੇ ਨਾਲ ਮੌਜੂਦ ਹੈ। ਸਰ, ਸਟੀਲ ਦੀਆਂ ਵਧੀਆਂ ਹੋਈਆਂ ਕੀਮਤਾਂ ਨਾਲ ਕਿੰਨਾ ਕੁ Industry ਨੂੰ ਜਿਹੜਾ ਫਰਕ ਪੈ ਰਿਹਾ?
ਦੇਖੋ, ਪ੍ਰੋਬਲਮ ਇਹ ਹੈ ਵੀ ਸਾਈਕਲ Industry ਹੋਈ ਜਾਂ ਕੋਈ ਵੀ Industry ਜਿਹੜੀ ਹੈਗੀ ਆ, ਉਹਦੇ ਮੇਨ ਚੀਜ਼ਾਂ ਦੋ ਹੁੰਦੀਆਂ, ਇੱਕ ਹੁੰਦਾ ਰਾਅ ਮਟੀਰੀਅਲ, ਇੱਕ ਹੁੰਦੀ ਬਿਜਲੀ। ਅੱਜ ਸਾਡੀ ਜੋ ਸਿਚੁਏਸ਼ਨ Industry ਦੀ ਹੋਈ ਹੋਈ ਆ, ਸਾਡੇ ਬਿਜਲੀ ਵੀ ਬੜੀ ਮਹਿੰਗੀ ਹੋਈ ਹੋਈ ਆ ਔਰ ਰਾਅ ਮਟੀਰੀਅਲ ਜਿਹੜੇ ਹੈਗੇ ਸਾਡੇ, ਉਹਦਾ ਸਾਨੂੰ ਸਮਝ ਨਹੀਂ ਆ ਰਹੀ ਵੀ ਕਿਉਂ ਰੇਟ ਵੱਧਦੇ ਪਏ ਆ। ਇੱਕ ਪਾਸੇ ਜੀ ਕਹਿੰਦੇ ਆ ਜੀ ਸਾਨੂੰ ਵਾਰਾ ਨਹੀਂ ਖਾਂਦਾ ਪਿਆ, ਅਸੀਂ ਇਸ ਕਰਕੇ ਰੇਟ ਵਧਾ ਰਹੇ ਹਾਂ। ਔਰ ਇਹ ਜਿਹੜੀਆਂ ਕੰਪਨੀ ਜਿੰਨੀਆਂ ਹੁੰਦੀਆਂ, ਲਿਮਟਿਡ ਕੰਪਨੀਜ਼ ਹੁੰਦੀਆਂ ਜਾਂ ਜਿਹੜੀਆਂ ਇਹਨਾਂ ਦੇ ਜੋ ਬੈਲੈਂਸ ਸ਼ੀਟ ਹੁੰਦੀ ਆ, ਉਹ ਪੇਪਰ ਦੇ ਵਿੱਚ ਇਹਨਾਂ ਨੂੰ ਪ੍ਰਿੰਟ ਕਰਨੀ ਪੈਂਦੀ ਆ। ਅਤੇ ਉੱਥੇ ਆ ਰਿਹਾ ਜੀ 15,000 ਕਰੋੜ ਰੁਪਈਆ ਪ੍ਰੋਫਿਟ ਆ, ਇਸ ਕੰਪਨੀ ਦਾ 12,000 ਰੁਪਇਆ ਕਰੋੜ ਪ੍ਰੋਫਿਟ ਆ, ਇਸ ਕੰਪਨੀ ਦਾ 8,000 ਕਰੋੜ ਰੁਪਇਆ। ਉਹ ਜਿਹੜੀ 800 ਕਰੋੜ ਜਾਂ 700 ਕਰੋੜ ਜਾਂ 1200 ਕਰੋੜ ਰੁਪਇਆ ਕੰਪਨੀ ਕੱਢ ਰਹੀ ਹੈ ਪ੍ਰੋਫਿਟ, ਅਤੇ ਫਿਰ ਉਹਦਾ ਮਤਲਬ ਇਹਦਾ ਝੂਠ ਬੋਲਦੇ ਆ ਸਰਕਾਰ ਨੂੰ ਵੀ ਸਾਨੂੰ ਵਾਰਾ ਨਹੀਂ ਖਾਂਦਾ ਪਿਆ ਤਾਂ ਅਸੀਂ ਰੇਟ ਵਧਾ ਰਹੇ ਹਾਂ। ਔਰ ਉਹਦਾ ਇੰਪੈਕਟ ਇਹ ਹੁੰਦਾ ਵੀ ਲੋਕਲ Industry ਦੇ ਵਿੱਚ ਅੱਜ ਸਾਡੀ ਵਾਇਬਿਲਿਟੀ ਜਿਹੜੀ ਆ ਬਾਹਰਲੀ ਕੰਟਰੀਜ਼ ਦੇ ਨਾਲ ਨਹੀਂ ਰਹਿ ਗਈ। ਅਸੀਂ 62 ਦੇ ਵਿੱਚ ਪਹਿਲਾਂ ਸਾਈਕਲ ਪਾਰਟਸ ਐਕਸਪੋਰਟ ਕਰਨੇ ਸ਼ੁਰੂ ਕੀਤੇ ਸੀਗੇ ਯੂਰਪੀਅਨ ਕੰਟਰੀ ਨੂੰ, ਔਰ ਮੋਸਟਲੀ ਸਾਰੀਆਂ ਕੰਟਰੀਜ਼ ਯੂਰਪ ਦੀਆਂ ਦੇ ਵਿੱਚ ਜਿਹੜੇ ਸਾਈਕਲ ਮੈਨੂਫੈਕਚਰਰ ਸੀਗੇ, ਉਹਨਾਂ ਨੂੰ ਅਸੀਂ ਮਾਲ ਦਿੰਦੇ ਸੀ। ਟਾਈਮ ਇੱਦਾਂ ਦਾ ਆ ਗਿਆ ਵੀ ਚਾਈਨਾ ਨੇ ਟੇਕ ਓਵਰ ਕਰ ਲਿਆ। ਕਿਉਂ? Price wise. ਅੱਜ ਵੀ ਉਹੀ ਸਿਚੁਏਸ਼ਨ ਹੋਈ ਹੈ, ਚਾਈਨਾ ਦੇ ਵਿੱਚ ਜਿਹੜਾ ਮਟੀਰੀਅਲ ਸਸਤਾ ਮਿਲਦਾ ਪਿਆ ਅਤੇ ਇੱਥੇ ਜਿਹੜਾ ਮਟੀਰੀਅਲ ਮਹਿੰਗਾ ਹੋ ਰਿਹਾ। ਹੁਣ ਤੁਸੀਂ ਥੋੜ੍ਹੇ ਦਿਨ ਪਹਿਲਾਂ ਹੀ ਦੇਖਿਆ ਹੋਣਾ, ਐਂਟੀ ਡੰਪਿੰਗ ਡਿਊਟੀ ਲਾ ਦਿੱਤੀ ਗਈ ਹੈ ਵੀ ਤੁਸੀਂ ਮਾਲ ਨਹੀਂ ਇੱਥੇ ਉਹਨਾਂ ਦੇ ਕੰਟਰੀਜ਼ ਦਾ ਆਉਣ ਦੇਣਾ। ਹੁਣ ਉਹ ਕੰਟਰੀ ਦਾ ਮਾਲ ਇੱਥੇ ਆ ਕੇ ਸਸਤਾ ਪੈਂਦਾ ਪਿਆ, ਲੋਕੀ ਕਹਿੰਦੇ ਅਸੀਂ ਇਹ ਲੈ ਕੇ ਬਣਾਵਾਂਗੇ। ਇਹਨਾਂ ਨੇ ਕਾਰਟਲ ਕਰਕੇ ਕੰਪਨੀਆਂ ਨੇ ਵੱਡੀਆਂ ਨੇ, ਸਰਕਾਰ ਨੂੰ ਕੀ ਕੀਤਾ ਕੀ ਨਹੀਂ ਕੀਤਾ, ਉਹ ਹੁਣ ਮਾਲ ਜਿਹੜੇ ਹੈਗੇ ਆ ਹੁਣ ਉਹ ਬਿਲਕੁਲ ਲਿਮਟਿਡ ਜਿਹੀ ਕੰਡੀਸ਼ਨ 'ਚ ਆਉਣਗੇ, ਥੋੜ੍ਹੇ ਮੋਟੇ ਆਉਣਗੇ, ਬਾਕੀ ਜ਼ਿਆਦਾ ਆਉਣ ਹੀ ਨਹੀਂ ਦੇਣੇ ਇਹਨਾਂ ਨੇ। ਅਤੇ ਉਹਦੇ ਨਾਲ ਕੀ ਹੋ ਗਿਆ, ਇਹਨਾਂ ਨੇ ਆਪਣੇ ਰੇਟ ਵਧਾਏ ਹੋਏ ਆ। ਹੁਣ ਐਡੇ ਐਡੇ ਪ੍ਰੋਫਿਟ ਕੱਢਣ ਵਾਲੀਆਂ ਕੰਪਨੀਆਂ ਫੇਰ ਵੀ ਰੇਟ ਵਧਾਈ ਜਾ ਰਹੀਆਂ ਔਰ ਉਹ ਕੰਪੀਟੀਸ਼ਨ ਇੰਟਰਨੈਸ਼ਨਲ ਨਾਲ ਹੋਣ ਨਹੀਂ ਦੇ ਰਹੀਆਂ। ਔਰ ਦੂਜੇ ਪਾਸੇ ਅੱਜ ਸਿਚੁਏਸ਼ਨ ਉਸ ਨੂੰ ਲੋਕੀ ਫਾਇਦਾ ਉਠਾਉਂਦੇ, ਕਿਉਂਕਿ ਸਾਡੇ ਕਈ ਚੀਜ਼ਾਂ ਐਸੀਆਂ ਹੁੰਦੀਆਂ ਜਦੋਂ ਅਸੀਂ ਕਿਸੇ ਚੀਜ਼ ਦੇ ਰੇਟ ਵੱਧਦੇ ਆ ਤਾਂ ਅਸੀਂ ਇੱਧਰ ਉੱਧਰੋਂ ਦੇਖਦੇ ਹਾਂ ਵੀ ਸਾਨੂੰ ਕਿੱਥੋਂ ਸਸਤਾ ਪੈਂਦਾ। ਪਰ ਸਾਡੇ ਹਿੰਦੁਸਤਾਨੀਆਂ ਦੀ ਇੱਕ ਬਦਕਿਸਮਤੀ ਆ, ਅਸੀਂ ਲੋਕ ਨਾ ਤਾਂ ਆਪਣੀ ਕੰਟਰੀ ਨੂੰ ਦੇਖਦੇ ਹਾਂ, ਨਾ ਅਸੀਂ ਬਾਕੀ ਚੀਜ਼ਾਂ ਦੇਖਦੇ ਹਾਂ, ਅਸੀਂ ਤਾਂ ਸਿਰਫ ਆਪਣੀ ਜੇਬ ਦਾ ਪ੍ਰੋਫਿਟ ਦੇਖਦੇ ਹੋਏ ਅੱਜ ਹਿੰਦੁਸਤਾਨ ਦੀ ਜਿਹੜੀ ਐਕਸਪੋਰਟ ਟੂ ਚਾਈਨਾ ਆ, 16.25 ਬਿਲੀਅਨ ਡਾਲਰ ਦੀ ਐਕਸਪੋਰਟ ਅਸੀਂ ਚਾਈਨਾ ਨੂੰ ਕਰਦੇ ਹਾਂ। ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਚਾਈਨਾ ਤੋਂ ਜਿਹੜੀ ਸਾਡੀ ਇੰਪੋਰਟ ਹੈ ਉਹ ਹੈਗੀ ਆ 101.8 ਬਿਲੀਅਨ ਡਾਲਰ। ਕਿੰਨਾ ਫਰਕ ਆ ਗਿਆ! ਕਿੱਥੇ ਤਾਂ ਆ ਗਈ 16 ਤੇ ਕਿੱਥੇ ਆ ਗਈ 101। ਇੰਨੇ ਜ਼ਿਆਦਾ ਉਹ ਅਸੀਂ ਉੱਥੋਂ ਚੀਜ਼ਾਂ, ਔਰ ਉਹਦੇ 'ਚ 95% ਜਿਹੜੀਆਂ ਪ੍ਰੋਡਕਟਸ ਆ ਰਹੀਆਂ, these are all industrial products. Industry ਦਾ ਜਿਹੜਾ ਸਮਾਨ ਇੱਥੇ ਬਣਦਾ ਆ, ਉਹ ਬਾਕੀ ਚੀਜ਼ਾਂ ਥੋੜ੍ਹੀ ਮੋਟੀਆਂ ਖਾਣ ਪੀਣ ਦੀਆਂ ਜਾਂ ਜੋ ਵੀ ਇੱਦਾਂ ਦੀਆਂ ਹੋ ਗਈਆਂ, ਜਿਹੜੀਆਂ ਇੰਡਸਟਰੀਅਲ ਪ੍ਰੋਡਕਟਸ ਆ ਰਹੀਆਂ, ਚਾਹੇ ਉਹਦੇ 'ਚ ਯਾਰਨ ਦੇ ਕੱਪੜੇ ਦੇ ਹੈਗਾ ਆ, ਚਾਹੇ ਉਹਦੇ ਸਾਈਕਲ ਦੇ ਪਾਰਟਸ ਹੈਗੇ ਆ, ਚਾਹੇ ਉਹਦੇ 'ਚ ਆਟੋ ਪਾਰਟਸ ਹੈਗੇ ਆ। ਵੀ ਜੇ ਸਾਡੀ ਸਰਕਾਰ ਸਾਨੂੰ ਇਹ ਚੀਜ਼ਾਂ ਦੇ ਉੱਤੇ ਧਿਆਨ ਕਰੇ, ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰੇ, ਤਾਂ ਸਾਡੀ ਕਿਉਂ ਨਹੀਂ ਐਕਸਪੋਰਟ ਵੱਧ ਸਕਦੀ? ਕਿਉਂ ਨਹੀਂ ਅਸੀਂ ਕਰ ਸਕਦੇ? ਸਰਕਾਰ ਇੱਕ ਪਾਸੇ ਕਹਿੰਦੀ ਚਾਈਨਾ ਦੇ ਚੀਜ਼ਾਂ 'ਤੇ ਬੈਨ ਲਾਓ। ਜੇ ਬੈਨ ਲਾਉਣਾ ਤਾਂ ਇਹਨਾਂ ਚੀਜ਼ਾਂ 'ਤੇ ਲਾਓ, ਨਾ ਕਿ ਰਾਅ ਮਟੀਰੀਅਲ ਜਿਹੜੇ ਸਾਨੂੰ ਚਾਹੀਦੇ ਆ, ਜਿਹਦੇ ਨਾਲ ਅਸੀਂ ਪ੍ਰੋਡਕਟ ਬਣਾਉਣੇ ਆ, ਅਸੀਂ ਬਣਾ ਕੇ ਮਾਲ ਵੇਚਣਾ, ਉਹ ਚੀਜ਼ਾਂ ਆਉਣੀਆਂ ਚਾਹੀਦੀਆਂ। ਫਿਨਿਸ਼ ਗੁੱਡਸ ਨਹੀਂ ਆਉਣੀਆਂ ਚਾਹੀਦੀਆਂ ਕਿਸੇ ਵੀ ਕੰਟਰੀ 'ਚ। ਜੇ ਫਿਨਿਸ਼ ਗੁੱਡਸ ਆਉਣ ਲੱਗ ਜਾਂਦੀਆਂ ਤੇ ਅਸੀਂ ਲੋਕ ਜਿਹੜੇ ਮੈਨੂਫੈਕਚਰਰ ਹੁੰਦੇ ਆ, ਉਹ ਸਾਰੇ ਫਿਰ ਜਿਹੜੇ ਆ ਟਰੇਡਰ ਬਣ ਜਾਂਦੇ ਆ। ਉੱਥੋਂ ਮਾਲ ਇੰਪੋਰਟ ਕੀਤਾ, ਟਰੇਡ ਕੀਤੀ, ਫਿਰ ਉਹ ਮੈਨੂਫੈਕਚਰਿੰਗ ਦਾ ਯੂਨਿਟ ਖਤਮ ਹੋ ਜਾਂਦੇ ਆ, ਟਰੇਡਿੰਗ ਯੂਨਿਟ ਬਣ ਜਾਂਦੇ ਆ।
ਸਰ, ਜੇਕਰ ਗੱਲ ਕਰੀਏ ਪਿਛਲੇ ਸਮੇਂ ਦੀ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਇੱਕ ਦੂਜੇ ਦੀ ਮਤਲਬ ਹੈਲਪ ਦੇ ਨਾਲ ਕਾਰੋਬਾਰ ਸਟਾਰਟ ਹੁੰਦਾ ਜਾਂ ਸਟਾਰਟ ਆਪਾਂ ਕਰ ਲੈਂਦੇ ਹਾਂ। ਹੁਣ ਕਾਫੀ ਜਿਹੜੀ ਮੁਸ਼ਕਲਾਂ ਆਉਂਦੀਆਂ, ਰੇਟ ਵੱਧਦੇ ਨੇ, ਇੱਕ ਪਾਸੇ ਚਾਈਨਾ ਦੀ ਮਾਰ। ਹੁਣ ਕੀ ਲੱਗਦਾ ਤੁਹਾਨੂੰ, ਸਰਕਾਰਾਂ ਨੂੰ ਸਾਥ ਦੇਣ ਦੀ ਲੋੜ ਆ ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਨਾ ਆਵੇ?
ਮੈਂ ਤੁਹਾਨੂੰ ਇਹੀ ਗੱਲ ਕੀਤੀ ਵੀ ਉਹ ਜਦੋਂ ਟਾਈਮ ਸੀ, ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਜਦੋਂ ਇੰਡਸਟਰੀਅਲਿਸਟ ਇੱਥੇ ਕੰਮ ਕਰਨਾ ਸ਼ੁਰੂ ਕੀਤਾ, ਹਰ ਤਰ੍ਹਾਂ ਦੀ ਇੰਡਸਟਰੀ ਇੱਥੇ ਬਣੀ। ਲੁਧਿਆਣਾ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਸੀ। ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਮੈਨਚੈਸਟਰ ਸਿਟੀ ਜਿਹੜੀ ਇੰਗਲੈਂਡ ਦੇ ਵਿੱਚ ਸੀਗੀ, ਉਹ ਬਹੁਤ ਵੱਡੀ ਇੰਡਸਟਰੀਅਲ ਸਿਟੀ ਸੀ। ਇਸੇ ਕਰਕੇ ਉਹਦਾ ਨਾਂ ਜਿਹੜਾ ਸੀ ਹਿੰਦੁਸਤਾਨ ਨੂੰ ਇੱਥੇ ਲੁਧਿਆਣੇ ਨੂੰ ਦਿੱਤਾ, ਕਿਉਂਕਿ ਲੁਧਿਆਣੇ ਦੇ ਵਿੱਚ ਸਾਈਕਲ ਪਾਰਟਸ ਵੀ ਬਣਨ ਲੱਗ ਗਏ, ਆਟੋ ਪਾਰਟਸ ਵੀ ਬਣਨ ਲੱਗ ਗਏ, ਮਸ਼ੀਨਰੀ ਵੀ ਬਣਨ ਲੱਗ ਗਈ, ਆਪਣਾ ਕੱਪੜੇ ਦਾ ਕੰਮ ਜਿਹੜਾ ਸੀਗਾ ਉਹ ਇੱਥੇ ਹੌਜ਼ਰੀ ਬਹੁਤ ਲੱਗ ਗਈ। ਇਸੇ ਕਰਕੇ ਇਸ ਨੂੰ ਇਹ ਨਾਂ ਦਿੱਤਾ ਗਿਆ ਸੀ। ਪਰ ਚੱਕਰ ਕੀ, ਉਸ ਹਰ ਬੰਦਾ ਇੱਕ ਦੂਸਰੇ ਦੀ ਹੈਲਪ ਕਰ ਰਿਹਾ ਸੀ, ਕਿਉਂਕਿ ਸਾਰੇ ਗਰੋ ਕਰਨਾ ਚਾਹੁੰਦੇ ਸੀ, ਛੋਟੇ ਛੋਟੇ ਸੀ ਔਰ ਟੈਕਨੋਲੋਜੀ ਇੰਨੀ ਹੈ ਨਹੀਂ ਸੀ, ਸਾਰੇ ਸਾਧਨ ਇੰਨੇ ਨਹੀਂ ਸੀਗੇ। ਕੋਈ ਕੰਮ ਮੇਰੇ ਕੋਲ ਹੋ ਸਕਦਾ ਸੀ ਅਤੇ ਮੈਨੂੰ ਉਹਦੇ ਵਾਸਤੇ ਬਾਕੀ ਜਿਹੜੇ ਅਪਰੋਚ ਕਰਦੇ, ਯਾਰ ਸਾਡਾ ਆਹ ਕੰਮ ਕਰਦੇ। ਕੋਈ ਮੈਨੂੰ ਲੋੜ ਪੈਂਦੀ ਸੀ ਅਤੇ ਮੈਂ ਦੂਸਰੇ ਕੋਲ ਜਾ ਕੇ ਕਹਿੰਦਾ ਸੀ, ਯਾਰ ਆਹ ਮੇਰੇ ਨਾਲ ਇੰਨਾ ਮੈਂ ਕਰ ਲਿਆ, ਇੰਨਾ ਤੂੰ ਕਰ ਦੇ ਤਾਂ ਕਿ ਮੇਰਾ ਵੀ ਕੰਮ ਚੱਲਦਾ ਰਹੇ, ਤੇਰਾ ਵੀ ਚੱਲਦਾ। ਪਰ ਅੱਜ ਦੀ ਡੇਟ ਕੀ ਹੋ ਗਈ ਆ? ਅੱਜ ਜਿਹੜਾ ਪੈਸਾ ਆ, ਉਹ ਕਹਿੰਦੇ ਹੁੰਦੇ ਆ ਵੀ ਹਰ ਬੰਦੇ ਨੂੰ ਜਿਹੜਾ ਉਹਦਾ ਜ਼ਮੀਰ ਖਤਮ ਕਰ ਦਿੰਦਾ। ਅੱਜ ਦੀ ਡੇਟ 'ਚ ਅਸੀਂ ਇੱਕ ਦੂਸਰੇ ਦਾ ਵੀ ਘਾਟਾ ਕੱਟਣ ਲੱਗ ਗਏ ਹਾਂ, ਇੱਕ ਦੂਜੇ ਦੀ ਕੁਆਲਿਟੀ ਨੂੰ ਵੀ ਕੱਟਣ ਲੱਗ ਗਏ, ਇੱਕ ਦੂਜੇ ਦੇ ਬਾਕੀ ਚੀਜ਼ਾਂ ਨੂੰ ਵੀ ਕੱਟਣ ਲੱਗ ਗਏ ਹਾਂ। ਔਰ ਉਹਦੇ 'ਚ ਕੀ ਹੋ ਗਿਆ, ਮੈਂ ਕਹਿੰਦਾ ਵੀ ਮੈਨੂੰ ਪੈਸੇ ਬਚਣੇ ਚਾਹੀਦੇ ਆ, ਜੇ ਮੇਰਾ ਕੰਮ ਇੰਪੋਰਟ ਕਰਕੇ ਮੈਂ ਦੂਜੇ ਦਾ ਕੰਮ ਖਰਾਬ ਕਰ ਸਕਦਾ ਹਾਂ ਤਾਂ ਮੈਂ ਕਰ ਦੇਵਾਂ, ਮੈਂ ਆਪਣੇ ਪੈਸੇ ਬਣਾ ਲਵਾਂ। ਪਰ ਟੈਕਨੋਲੋਜੀ ਜੇ ਆ ਜਾਏਗੀ, ਇੰਪੋਰਟ ਹੋ ਜਾਣਗੇ, ਮਸ਼ੀਨਰੀ ਉੱਥੇ ਆ ਜਾਏਗੀ ਅਤੇ ਸਾਨੂੰ ਉਹਦੇ ਜਿਹੜੀ ਵਾਇਬਿਲਟੀ ਸਾਡੀ ਵੱਧ ਜਾਏਗੀ, ਸਾਡੀ ਚੀਜ਼ਾਂ ਦੀ ਪ੍ਰੋਡਕਸ਼ਨ ਜਿਹੜੀ ਹੈ ਜ਼ਿਆਦਾ ਹੋ ਜਾਏਗੀ, ਉਹਦਾ ਜਿਹੜਾ ਮੈਨੂਫੈਕਚਰਿੰਗ ਦਾ ਸਾਡਾ ਪੈਸੇ ਆ ਉਹ ਘੱਟ ਲੱਗਣਗੇ, ਕੁਆਲਿਟੀ ਵਧੀਆ ਬਣੇਗੀ, ਕੁਆਂਟਿਟੀ ਜ਼ਿਆਦਾ ਬਣੇਗੀ ਅਤੇ ਉਹ ਸਾਨੂੰ ਵਾਇਬਿਲਟੀ ਹੋ ਜਾਏਗੀ ਅਤੇ ਅਸੀਂ ਐਕਸਪੋਰਟ ਕਰ ਸਕਾਂਗੇ। ਹੁਣ ਉਹ ਚੀਜ਼ ਦੀ ਜ਼ਰੂਰਤ ਹੈ ਹਿੰਦੁਸਤਾਨ ਗੌਰਮੈਂਟ ਨੂੰ ਇਹਦੇ ਉੱਤੇ ਕਰਨ ਦੀ, ਤਾਂ ਕਿ ਜੋ ਨਵੀਂ ਆਪਣੇ ਪ੍ਰੋਡਕਟਸ ਜਿਹੜੀਆਂ ਬਣਦੀਆਂ ਪਈਆਂ ਜਾਂ ਅੱਜ ਰਿਕੁਆਇਰਮੈਂਟ ਆ ਵਰਲਡ ਦੇ ਵਿੱਚ, ਉਹ ਤਾਂ ਹੀ ਬਣ ਸਕਣਗੀਆਂ ਜੇ ਸਾਡੇ ਕੋਲ ਇੱਥੇ ਨਵੀਂ ਟੈਕਨੋਲੋਜੀ ਹੋਏਗੀ।
ਸਰ, ਜੇਕਰ ਸਟੀਲ ਦੀ ਗੱਲ ਕਰੀਏ, ਜੇਕਰ ਸਟੀਲ ਦੀ ਜਦੋਂ ਕੀਮਤਾਂ ਪਹਿਲਾਂ ਜਦੋਂ ਸਹੀ ਸੀਗੀਆਂ, ਉਦੋਂ ਕਿੰਨੀ ਕੁਆਂਟਿਟੀ ਜਿਹੜੀ ਸਾਈਕਲ Industry ਜਿਹੜੀ ਇੱਥੇ ਬਣਦੀ ਸੀ, ਜਾਂ ਪਾਰਟਸ ਦੀ ਗੱਲ ਕਰੀਏ ਕਿੰਨਾ ਇੰਪੋਰਟ ਐਕਸਪੋਰਟ ਹੁੰਦਾ ਸੀ ਅਤੇ ਹੁਣ ਕਿੰਨਾ ਹੋ ਰਿਹਾ?
ਦੇਖੋ, ਮੈਂ ਦੱਸਾਂ ਵੀ ਤੁਹਾਨੂੰ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਇੰਨਾ ਜ਼ਿਆਦਾ ਇੰਜੀਨੀਅਰਿੰਗ ਆਈਟਮਸ ਜਿਹੜੀਆਂ ਹੈਗੀਆਂ ਚਾਈਨਾ ਤੋਂ ਆ ਰਹੀਆਂ, ਜੇ 101 ਕਰੋੜ 101 ਬਿਲੀਅਨ ਡਾਲਰਸ ਦਾ ਹੈ ਨਾ ਆ ਰਿਹਾ ਮਾਲ ਉੱਥੋਂ, ਅਤੇ ਉਹਦੇ ਵਿੱਚ ਜੇ 90% 5% ਜੇ ਇੰਡਸਟਰੀਅਲ ਪ੍ਰੋਡਕਟਸ ਆ ਰਹੀਆਂ, ਅਤੇ ਉਹਦੀ ਮੈਂ ਕਹਿੰਦਾ ਵੀ ਸਾਈਕਲ ਵੀ ਜਿਹੜਾ ਅੱਜ ਸਾਡਾ ਹੈਗਾ, ਜਿੰਨੀ ਟੋਟਲ ਸਾਈਕਲ ਦੀ ਸਾਡੀ ਇੱਥੇ ਪ੍ਰੋਡਕਸ਼ਨ ਹੈ, ਉਹਦਾ 40-45% ਜਿਹੜੇ ਬੰਦੇ ਅੱਜ ਸਾਡੇ ਇੰਪੋਰਟ ਕਰਕੇ ਸਾਈਕਲ ਵੇਚ ਰਹੇ ਆ, 50% ਤੱਕ ਇੰਪੋਰਟ ਹੋਣ ਲੱਗੀ ਹੈ ਸਾਈਕਲ ਦੀ। ਇੱਥੇ ਦੀ ਪ੍ਰੋਡਕਸ਼ਨ ਘੱਟ ਗਈ, ਉੱਥੇ ਦੀ ਪ੍ਰੋਡਕਸ਼ਨ ਉਹ ਇੱਥੇ ਆਈ ਜਾ ਰਹੀ ਆ। ਸਰਕਾਰ ਦੇਖੇ ਵੀ ਇਹ ਕਿੱਦਾਂ ਅਸੀਂ ਕਰਨਾ ਆ, ਇਹਦੇ ਉੱਤੇ ਜੇ ਐਂਟੀ ਡੰਪਿੰਗ ਡਿਊਟੀ ਲਾਉਣੀ ਹੈ ਜਾਂ ਇੱਕ ਇੰਪੋਰਟ ਦੀ ਇੱਕ ਪ੍ਰਾਈਸ ਫਿਕਸ ਹੋਣੀ ਚਾਹੀਦੀ ਆ। ਅੱਜ ਸਭ ਤੋਂ ਵੱਡੀ ਇੱਕ ਪ੍ਰੋਬਲਮ ਜਿਹੜੀ ਸਾਡੀ Industry ਦੇ ਵਿੱਚ ਆ ਰਹੀ ਆ, ਇੱਕ ਪ੍ਰੋਡਕਟ ਅਸੀਂ ਜਿਹੜੀ ਹਿੰਦੁਸਤਾਨ ਦੇ ਵਿੱਚ ਰਾਅ ਮਟੀਰੀਅਲ ਲੈ ਕੇ ਪ੍ਰੋਡਕਸ਼ਨ ਕਰਕੇ ਆਟੋਮੇਸ਼ਨ ਦੇ ਨਾਲ ਚੰਗੀ ਕੁਆਲਿਟੀ ਦੀ ਚੀਜ਼ ਬਣਾਉਂਦੇ ਹਾਂ, ਅਤੇ ਉਹ ਜੇ ਸਾਨੂੰ 100 ਰੁਪਏ ਦੀ ਕੋਸਟ ਹੁੰਦੀ ਹੈ ਨਾ, ਸਾਡਾ ਉਹਦਾ ਕੋਸਟ ਆ, ਉਸ ਤੋਂ ਬਾਅਦ ਅਸੀਂ ਆਪਣਾ ਪ੍ਰੋਫਿਟ ਲਾ ਕੇ ਉਹਨੂੰ ਮਾਰਕੀਟ 'ਚ ਵੇਚਣਾ। ਪਰ ਉਹੀ ਚੀਜ਼ ਚਾਈਨਾ ਤੋਂ 60 ਰੁਪਏ ਦੇ ਵਿੱਚ ਵਾਪਸ ਇੱਥੇ ਤਿਆਰ ਡੱਬਿਆ ਬੰਦ ਸਭ ਕੁਛ ਆ ਰਹੀ ਹੈ। ਉਹ ਕਿੱਦਾਂ ਆ ਰਹੀ ਹੈ? ਕਿਆ ਹਿੰਦੁਸਤਾਨ ਦੇ ਜਿਹੜੇ ਐਡੇ ਵੱਡੇ ਵੱਡੇ ਕਮਿਊਨਿਸਟ ਬੈਠੇ ਆ, ਜਿਹੜੇ ਇਕੋਨਮੀ ਦੇ ਵਾਸਤੇ ਸੋਚਦੇ ਆ ਜਾਂ ਜਿਹੜੇ ਬਾਕੀ ਚੀਜ਼ਾਂ ਸਾਰੀਆਂ ਇੰਨੀਆਂ ਪਲੈਨਿੰਗਾਂ ਕਰਦੇ ਆ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਇਹ ਕਿੱਦਾਂ ਆ ਰਿਹਾ, ਕਿਉਂ ਆ ਰਿਹਾ, ਇਹਦੇ 'ਤੇ ਕਿਉਂ ਨਹੀਂ ਅਸੀਂ ਕਰਕੇ ਕਰਦੇ ਜਿਹਦੇ ਨਾਲ ਲੋਕਲ Industry, ਕਿਉਂਕਿ ਕਿਸੇ ਵੀ ਕੰਟਰੀ ਦੀ ਗਰੋਥ ਤਾਂ ਹੀ ਹੋ ਸਕਦੀ ਹੈ ਜੇ ਉੱਥੇ ਦੀ Industry ਚੱਲੇਗੀ, ਜੇ ਉੱਥੇ ਦੀ Industry ਵਧੇਗੀ। ਅਤੇ ਹਿੰਦੁਸਤਾਨ ਦੀ ਜੇ Industry ਵਧੇਗੀ, Industry ਬਣਾ ਕੇ ਮਾਲ ਬਾਹਰ ਭੇਜੇਗੀ, ਤਾਂ ਹਿੰਦੁਸਤਾਨ ਦੀ ਗਰੋਥ ਆਏਗੀ। ਜਿੱਦਾਂ ਮੋਦੀ ਜੀ ਨੇ ਕਿਹਾ ਵੀ ਮੈਂ 5 ਟ੍ਰਿਲੀਅਨ ਦੀ ਕੰਪਨੀ ਇੰਡੀਆ ਨੂੰ ਬਣਾਉਣਾ, ਕੰਟਰੀ ਬਣਾਉਣਾ, ਉਹ ਟ੍ਰਿਲੀਅਨ 'ਚ ਤਾਂ ਹੀ ਅਸੀਂ ਜਾ ਸਕਾਂਗੇ ਜੇ ਸਾਡੀ ਇੱਥੇ ਦੀ ਐਕਸਪੋਰਟ ਵਧੇਗੀ, ਸਾਡੇ ਪ੍ਰੋਡਕਟ ਬਾਹਰ ਅਸੀਂ ਸਾਰੀ ਦੁਨੀਆ ਨੂੰ ਭੇਜਾਂਗੇ ਔਰ ਅਸੀਂ ਆਪਣੀ ਦੁਨੀਆ ਦੇ ਵਿੱਚ ਆਪਣਾ ਨਾਂ ਹਿੰਦੁਸਤਾਨ ਦਾ ਛਾਵਾਂਗੇ ਤਾਂ ਹੋਊਗਾ। ਅੱਜ ਤਾਂ ਉਲਟਾ ਹੋ ਰਿਹਾ, ਅੱਜ ਚਾਈਨਾ ਸਾਡੇ ਉੱਤੇ ਛਾ ਰਿਹਾ। ਚਾਈਨਾ ਦੁਨੀਆ ਦੇ ਵਿੱਚ ਵੀ ਛਾਇਆ ਪਿਆ ਅਤੇ ਸਾਡੇ 'ਤੇ ਵੀ ਛਾਇਆ ਪਿਆ। ਸਾਡੀ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਕਿੱਦਾਂ ਇਹ ਤੋਂ ਬਚਣਾ।
ਸਰ, ਤੁਸੀਂ ਕਹਿ ਰਹੇ ਹੋ ਚਾਈਨਾ ਸਾਡੇ ਉੱਪਰ ਛਾਇਆ ਪਿਆ ਵਾ, ਕੰਮ ਦੇ ਵਿੱਚ ਕਾਫੀ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਜਿਹੜੀਆਂ ਵਧੀਆਂ ਹੋਈਆਂ ਕੀਮਤਾਂ, ਚਾਈਨਾ ਦੀ ਮਾਰ, ਤੁਸੀਂ ਮੌਜੂਦਾ ਸਰਕਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਪਹਿਲ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਤਾਂ ਕਿ ਜਿਹੜੀ ਤੁਹਾਨੂੰ ਸਾਈਕਲ Industry ਨੂੰ ਸਪੈਸ਼ਲ ਜਾਂ ਕਿ ਜਿਹੜੇ ਇਹਨੂੰ ਦਿੱਕਤਾਂ ਆਉਂਦੀਆਂ ਉਹ ਜਿਹੜੀਆਂ ਦੂਰ ਹੋ ਸਕਣ ਤੇ ਤੁਹਾਡਾ ਕੰਮ ਸਹੀ ਚੱਲ ਸਕੇ?
ਅਸੀਂ ਟਾਈਮ ਟੂ ਟਾਈਮ, ਚਾਹੇ ਸਾਡੀ ਸਟੇਟ ਗੌਰਮੈਂਟ ਨਾਲ ਹੋਵੇ, ਚਾਹੇ ਸੈਂਟਰ ਗੌਰਮੈਂਟ ਦੇ ਨਾਲ, ਜਿਹੜੀਆਂ ਅਸੀਂ ਮਿਨਿਸਟਰ ਸਾਹਿਬ ਨਾਲ ਮੀਟਿੰਗਸ ਕਰਦੇ ਹਾਂ, ਉੱਥੇ ਅਸੀਂ ਇਹ ਚੀਜ਼ ਸਭ ਤੋਂ ਪਹਿਲਾਂ ਰੱਖਦੇ ਹਾਂ ਵੀ ਤੁਸੀਂ ਇੱਕ ਚੀਜ਼ ਧਿਆਨ ਕਰੋ, ਇਹਦੇ 'ਤੇ ਦੇਖੋ ਵੀ ਕਿਉਂ ਇੰਨਾ ਮਟੀਰੀਅਲ ਇੰਨਾ ਸਸਤਾ ਉੱਥੋਂ ਆ ਰਿਹਾ, ਉਹ ਉਹਨਾਂ ਨੂੰ ਤੁਸੀਂ ਰੋਕਣ ਦੀ ਕੋਈ ਸੋਚੋ ਤਾਂ ਤੁਹਾਡੀ ਇੱਥੇ ਲੋਕੇ ਦੀ ਜਿਹੜੀ Industry ਹੈ ਉਹ ਬਚੇਗੀ। ਪਰ ਹਾਲੇ ਤੱਕ ਉਹਦੇ 'ਤੇ ਸਾਨੂੰ ਕੋਈ ਵੀ ਪੋਜ਼ੀਟਿਵ ਜਿਹਾ ਕੋਈ ਰਿਸਪੋਂਸ ਨਹੀਂ ਨਜ਼ਰ ਆਇਆ ਕਿਤੋਂ ਵੀ, ਨਾ ਸੈਂਟਰ ਗੌਰਮੈਂਟ ਤੋਂ ਆਇਆ ਅਤੇ ਨਾ ਸਟੇਟ ਗੌਰਮੈਂਟ ਤੋਂ ਆਇਆ। ਕਿਉਂਕਿ ਜੇ ਇਹ ਚੀਜ਼ ਨਹੀਂ ਹੋਏਗੀ ਤਾਂ ਹਿੰਦੁਸਤਾਨ ਇੱਕ ਟਰੇਡਿੰਗ ਕੰਪਨੀ ਬਣ ਜਾਏਗਾ ਔਰ ਸਾਰਾ ਮਾਲ ਇੱਥੇ ਬਣ ਕੇ ਬਾਹਰੋਂ ਆਏਗਾ ਅਤੇ ਅਸੀਂ ਟਰੇਡਿੰਗ ਕਰਾਂਗੇ ਸਾਰੇ ਲੋਕ। ਜਿਹੜੇ ਅੱਜ ਅਸੀਂ ਮੈਨੂਫੈਕਚਰ ਕਰਦੇ ਪਏ ਹਾਂ ਜਾਂ ਅਸੀਂ ਇੰਨੇ ਸਾਲਾਂ ਦੀ ਲਾ ਕੇ ਅੱਜ ਸਾਡੀ ਕੰਪਨੀ ਜਿਹੜੀ ਇਹ ਜਿਹਦੇ ਮੈਂ ਬੈਠਾ, ਇਹ ਮੇਰੇ ਫਾਦਰ ਸਾਹਿਬ ਨੇ 1938 ਦੀ ਸਟਾਰਟ ਕੀਤੀ ਹੋਈ ਹੈ। ਪਹਿਲੀ ਕੰਪਨੀ ਸੀ ਜਿਹੜੀ ਸਾਈਕਲ ਪਾਰਟਸ ਬਣਾਉਣ ਲੱਗੀ ਸੀ ਔਰ ਉੱਥੇ ਉਹਦਾ, ਅਤੇ ਅੱਜ ਇੰਨੇ 80-85 ਸਾਲਾਂ ਬਾਅਦ ਸਾਨੂੰ ਇਹ ਸੋਚਣਾ ਪੈ ਰਿਹਾ ਵੀ ਯਾਰ ਇਹ ਕੀ ਹੋ ਰਿਹਾ ਇੱਥੇ, ਕਿਉਂ ਨਹੀਂ ਸਾਡੀ ਸਰਕਾਰ ਸਾਡਾ ਸਾਥ ਦੇ ਰਹੀ। ਔਰ ਸਾਨੂੰ ਇਸ ਚੀਜ਼ ਦਾ ਬੜਾ ਅਫਸੋਸ ਹੋ ਰਿਹਾ ਵੀ ਸਾਡੀ ਜਿਹੜੀ ਸੈਂਟਰ ਸਰਕਾਰ ਹੈ ਇਹਦੇ ਉੱਤੇ ਕੋਈ ਧਿਆਨ ਨਹੀਂ ਦੇ ਰਹੀ। ਉਹਨਾਂ ਨੂੰ ਇਸ 'ਤੇ ਧਿਆਨ ਦੇਣਾ ਚਾਹੀਦਾ। MSME sector ਜਿਹੜਾ ਹਿੰਦੁਸਤਾਨ ਦੇ ਇੱਕ ਰੀੜ੍ਹ ਦੀ ਹੱਡੀ ਜਿਹੜੀ ਹੈਗੀ ਆ, ਉਹ ਜਿਹੜੀ ਟਾਈਮ ਦੇ ਨਾਲ ਨਾਲ ਖਰਾਬ ਹੋਈ ਜਾ ਰਹੀ। ਜਿੱਦਾਂ ਕਹਿੰਦੇ ਵੀ ਬੰਦਾ ਬਜ਼ੁਰਗ ਹੁੰਦਾ ਅਤੇ ਉਹਦੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਜਾਂਦੀ ਅਤੇ ਉਹ ਵਿੰਗਾ ਜਿਹਾ ਹੋ ਕੇ ਥੱਲੇ ਨੂੰ ਨੀਵਾਂ ਹੋ ਜਾਂਦਾ, ਝੁੱਕ ਜਾਂਦਾ ਗੋਲਾਈ, ਹੈ ਨਾ। ਹੁਣ ਇਸ ਵੇਲੇ Industry ਜਿਹੜੀ ਉਹ ਝੁਕ ਰਹੀ ਆ, ਇਸ ਨੂੰ ਸਪੋਰਟ ਦੀ ਲੋੜ ਹੈ। ਸਰਕਾਰ ਸਪੋਰਟ ਦੇਵੇ ਤਾਂ ਇਹ Industry ਜਿਹੜੀ ਆ ਦੁਬਾਰਾ ਖੜ੍ਹੀ ਹੋ ਸਕਦੀ ਹੈ ਔਰ ਹਿੰਦੁਸਤਾਨ ਨੂੰ ਬੁਲੰਦੀਆਂ 'ਤੇ ਲੈ ਕੇ ਜਾ ਸਕਦੀ ਹੈ।
ਸੋ ਅਸੀਂ ਗੱਲਬਾਤ ਕੀਤੀ ਸਾਈਕਲ Industry ਕਾਰੋਬਾਰੀ ਅਵਤਾਰ ਸਿੰਘ ਭੋਗਲ ਹੁਣਾਂ ਨਾਲ, ਜਿਨ੍ਹਾਂ ਨੇ ਸਾਨੂੰ ਕਿਹਾ, ਗੱਲਬਾਤ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਜਿਹੜੇ ਇਹਨੂੰ ਦਿੱਕਤਾਂ ਪਰੇਸ਼ਾਨੀ ਆ ਰਹੀਆਂ, ਚਾਹੇ ਸਟੀਲ ਦੀ ਵਧੀਆਂ ਹੋਈਆਂ ਕੀਮਤਾਂ, ਚਾਈਨਾ ਦੀ ਮਾਰ ਹੋਵੇ, ਇਹਨਾਂ ਦਾ ਕਹਿਣਾ ਕਿ ਸਰਕਾਰਾਂ ਨੂੰ ਸਾਡੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਸਰਕਾਰਾਂ ਨੂੰ ਸਾਡੀ ਗੱਲਾਂ 'ਤੇ ਧਿਆਨ ਦੇਣਾ ਚਾਹੀਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਆਪਣੇ ਕਾਰੋਬਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera TV.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।